ਲਹਿਰੀਦਾਰ ਪਹਾੜੀਆਂ, ਨਿੱਘੀ ਧੁੱਪ ਅਤੇ ਹਿਮ ਨਾਲ ਭਰੀਆਂ ਝੀਲਾਂ ਦੇ ਦਰਸ਼ਨੀ ਪਿਛੋਕੜ ਵਿੱਚ ਦੱਖਣੀ ਓਕਨਾਗਨ ਘਾਟੀ ਕੈਨੇਡਾ ਦੇ ਸਭ ਤੋਂ ਉਪਜਾਊ ਖੇਤੀਬਾੜੀ ਵਾਲੇ ਇਲਾਕਿਆਂ ਵਿੱਚੋਂ ਇੱਕ ਮੰਨੀ ਜਾਂਦੀ ਹੈ। ਕੈਲੀਫੋਰਨੀਆ ਵਰਗੇ ਮੌਸਮ ਅਤੇ ਫਲਾਂ ਦੀ ਕਾਸ਼ਤ ਲਈ ਬਿਹਤਰੀਨ ਮਿੱਟੀ ਵਾਲਾ ਇਹ ਇਲਾਕਾ ਉੱਨੀ ਸੌ ਦੇ ਸ਼ੁਰੂਆਤੀ ਦਹਾਕਿਆਂ ਤੋਂ ਵਿਆਪਾਰਕ ਤੌਰ 'ਤੇ ਫਲ ਉਗਾ ਰਿਹਾ ਹੈ। ਜੋ ਕੰਮ ਛੋਟੇ ਪਰਿਵਾਰਕ ਬਗੀਚਿਆਂ ਨਾਲ ਸ਼ੁਰੂ ਹੋਇਆ ਸੀ, ਉਹ ਅੱਜ ਦੁਨੀਆ ਪੱਧਰੀ ਫਲ ਉਤਪਾਦਨ ਕੇਂਦਰ ਵਿੱਚ ਬਦਲ ਗਿਆ ਹੈ ਅਤੇ ਆਪਣੇ ਕਰਾਰੇ ਸੇਬਾਂ, ਰਸੀਲੇ ਆੜੂਆਂ ਅਤੇ ਇਨਾਮ ਜੇਤੂ ਅੰਗੂਰਾਂ ਵਾਲੀਆਂ ਵਾਦੀਆਂ ਲਈ ਮਸ਼ਹੂਰ ਹੈ। ਇਹ ਵਿਰਾਸਤ ਸਭ ਤੋਂ ਜੀਵੰਤ ਓਲਿਵਰ, ਬ੍ਰਿਟਿਸ਼ ਕੋਲੰਬੀਆ ਵਿੱਚ ਹੈ, ਖੇਤੀਬਾੜੀ ਦੀ ਇਸ ਰਿਵਾਇਤ ਦਾ ਦਿਲ, ਜਿੱਥੇ ਪੀੜ੍ਹੀਆਂ ਨੇ ਆਪਣੀ ਜ਼ਿੰਦਗੀ ਧਰਤੀ ਨਾਲ ਜੁੜ ਕੇ ਗੁਜ਼ਾਰੀ ਹੈ। ਓਲਿਵਰ ਦੇ ਬਿਲਕੁਲ ਨੇੜੇ ਹੀ ਇੱਕ ਅਜਿਹਾ ਖੇਤੀਬਾੜੀ ਦਾ ਮੌਕਾ ਹੈ ਜੋ ਸ਼ਾਇਦ ਇੱਕ ਪੀੜ੍ਹੀ 'ਚ ਸਿਰਫ ਇੱਕ ਵਾਰੀ ਹੀ ਮਿਲਦਾ ਹੈ। C L H bid dot com ਮਾਣ ਨਾਲ ਪੇਸ਼ ਕਰਦਾ ਹੈ ਰੋਡ ਵਨ Orchard। ਇਹ ਸੋਲਾਂ ਏਕੜ ਦਾ ਬਾਗ ਸਿਰਫ ਜ਼ਮੀਨ ਨਹੀਂ, ਇਹ ਪੂਰੀ ਤਰ੍ਹਾਂ ਚਲਦਾ ਫਲਦਾ ਉੱਚ ਉਤਪਾਦਨ ਵਾਲਾ ਸਾਧਨ ਹੈ। ਇੱਕ ਟਰਨਕੀ ਖੇਤੀਬਾੜੀ ਨਿਵੇਸ਼ ਜੋ ਤੁਰੰਤ ਲਾਭਾਂ ਲਈ ਤਿਆਰ ਹੈ ਜਾਂ ਭਵਿੱਖ ਦੇ ਰੂਪਾਂਤਰਣ ਲਈ। ਦੋ ਹਜ਼ਾਰ ਅਠਾਰਾਂ ਵਿੱਚ ਬਹੁਤ ਸੋਚ ਸਮਝ ਕੇ ਤਿਆਰ ਕੀਤਾ ਇਹ ਬਾਗ ਸਹੀ ਕਤਾਰਾਂ ਦੀ ਦੂਰੀ, ਘਣਾਪੇ ਨਾਲ ਰੋਪਣ ਅਤੇ ਠੀਕ ਦਿਸ਼ਾ ਨਾਲ ਲਗਾਇਆ ਗਿਆ ਹੈ, ਤਾਂ ਜੋ ਧੁੱਪ ਦੀ ਸਭ ਤੋਂ ਵੱਧ ਪ੍ਰਾਪਤੀ ਹੋਵੇ ਅਤੇ ਫਲ ਇਕਸਾਰ ਪੱਕਣ। ਨਤੀਜਾ: ਹੋਰ ਤੰਦਰੁਸਤ ਫਲ, ਵਧੇਰੇ ਪੈਦਾਵਾਰ ਅਤੇ ਹਰ ਫਸਲ ਵਿੱਚ ਇਕਸਾਰ ਗੁਣਵੱਤਾ। ਇਸ ਜਾਇਦਾਦ ਵਿੱਚ ਸੱਤ ਏਕੜ ਹਨੀ ਕ੍ਰਿਸਪ ਸੇਬ, ਸਵਾ ਤਿੰਨ ਏਕੜ ਗਾਲਾ, ਤਿੰਨ ਏਕੜ ਐਂਬਰੋਸ਼ੀਆ ਸਭ ਦੋ ਹਜ਼ਾਰ ਅਠਾਰਾਂ ਵਿੱਚ ਲਗਾਏ ਗਏ ਅਤੇ ਇੱਕ ਏਕੜ ਪਿੰਕ ਲੇਡੀ ਜੋ ਦੋ ਹਜ਼ਾਰ ਵੀਹ ਵਿੱਚ ਲਗਾਇਆ ਗਿਆ ਸੀ। ਇਸ ਤੋਂ ਇਲਾਵਾ ਦੋ ਏਕੜ 'ਤੇ ਅੱਜਕੱਲ੍ਹ ਮਿਰਚਾਂ ਦੀ ਫਸਲ ਹੈ, ਜਿਸ ਨਾਲ ਜ਼ਮੀਨ ਲਚਕੀਲੀ ਅਤੇ ਉਪਜਾਊ ਹੈ, ਸਿਰਫ ਫਲਾਂ ਤੋਂ ਬਾਹਰ ਵੀ ਕਈ ਵਿਕਲਪਾਂ ਲਈ। ਇਸ ਕਾਰੋਬਾਰ ਦੀ ਰਗਾਂ ਵਿੱਚ ਦੌੜਦੀ ਹੈ ਇੱਕ ਆਧੁਨਿਕ ਆਟੋਮੈਟਿਕ ਸਿੰਚਾਈ ਪ੍ਰਣਾਲੀ, ਜੋ ਭਰੋਸੇਯੋਗ ਓਲਿਵਰ ਇਰੀਗੇਸ਼ਨ ਡਿਸਟ੍ਰਿਕਟ ਨਾਲ ਸਿੱਧੀ ਜੁੜੀ ਹੋਈ ਹੈ। ਇਹ ਸਿਸਟਮ ਜ਼ਮੀਨੀ ਪੱਧਰ ਦੀ ਸਿੰਚਾਈ ਲਈ ਵਰਤਿਆ ਜਾ ਸਕਦਾ ਹੈ ਜਾਂ ਆਸਾਨੀ ਨਾਲ ਉੱਪਰਲੀ ਸਿੰਚਾਈ ਵਿੱਚ ਬਦਲਿਆ ਜਾ ਸਕਦਾ ਹੈ, ਸੇਬਾਂ ਨੂੰ ਠੰਡਾ ਕਰਨ ਅਤੇ ਉਹਨਾਂ ਨੂੰ ਹੋਰ ਸੁੰਦਰ ਰੰਗ ਦੇਣ ਲਈ। ਨਾ ਕੋਈ ਪਾਣੀ ਦੇ ਟੇਬਲ ਦੀ ਸਮੱਸਿਆ ਅਤੇ ਨਾ ਹੀ ਨਿਕਾਸ ਦੀ। ਇਹ ਜਾਇਦਾਦ ਖੇਤੀਬਾੜੀ ਦੇ ਹਰ ਮਾਪਦੰਡ 'ਤੇ ਖਰੀ ਉਤਰਦੀ ਹੈ। ਸਹੂਲਤਾਂ ਦੇ ਹਿਸਾਬ ਨਾਲ ਵੀ ਇਹ ਸਭ ਤੋਂ ਵਧੀਆ ਹੈ। ਸਥਾਨਕ ਸੇਬ packing plant Road one Orchard ਤੋਂ ਨਜ਼ਰ ਆਉਂਦਾ ਹੈ, ਜਿਸ ਨਾਲ ਆਵਾਜਾਈ ਦਾ ਸਮਾਂ ਅਤੇ ਖਰਚਾ ਘਟਦਾ ਹੈ, ਖਾਸ ਕਰਕੇ ਫਸਲਾਂ ਦੇ ਪੱਕਣ ਅਤੇ ਸੈਰ ਸਪਾਟੇ ਦੇ ਵਿਅਸਤ ਮੌਸਮ ਵਿੱਚ।
ਇਸ ਤੋਂ ਵੀ ਵਧੀਆ, ਇਹ ਬਾਗ ਸ਼ਹਿਰ ਦੀ ਸੀਮਾ ਤੇ ਹੀ ਹੈ। ਚਾਹੇ ਤੁਸੀਂ ਸਾਮਾਨ ਲੈਣਾ ਹੋਵੇ ਜਾਂ ਸਵੇਰ ਦੀ ਕੌਫੀ, ਡਾਊਨਟਾਊਨ ਓਲਿਵਰ ਸਿਰਫ ਦੋ ਮਿੰਟਾਂ ਦੀ ਦੂਰੀ ਤੇ ਹੈ। ਚਾਹੇ ਤੁਸੀਂ ਇੱਕ ਤਜਰਬੇਕਾਰ ਬਾਗਬਾਨ ਹੋ ਜੋ ਕਾਰੋਬਾਰ ਫੈਲਾਉਣਾ ਚਾਹੁੰਦਾ ਹੈ, ਇੱਕ ਨਿਵੇਸ਼ਕ ਹੋ ਜੋ ਉੱਚ ਦਰਜਾ ਖੇਤੀਬਾੜੀ ਸੰਪਤੀ ਲੱਭ ਰਿਹਾ ਹੈ, ਜਾਂ ਇੱਕ ਵਾਈਨਰੀ ਹੋ ਜੋ ਆਪਣੀ ਅਗਲੀ ਵਾਦੀ ਲੱਭ ਰਹੀ ਹੈ, ਇਹ ਜਾਇਦਾਦ ਸਭ ਕੁਝ ਪੇਸ਼ ਕਰਦੀ ਹੈ। ਸ਼ਾਨਦਾਰ ਧੁੱਪ, ਉਪਜਾਊ ਮਿੱਟੀ ਅਤੇ ਹਲਕੀ ਢਲਾਨ ਵਾਲੀ ਜ਼ਮੀਨ ਨਾਲ ਇਹ ਆਸਾਨੀ ਨਾਲ ਅੰਗੂਰਾਂ ਦੀ ਕਾਸ਼ਤ ਵਿੱਚ ਬਦਲ ਸਕਦੀ ਹੈ। ਇਹ ਸੋਲਾਂ ਏਕੜ ਟਰਨਕੀ Orchard C L H bid dot com ਤੇ ਇੱਕੋ ਹਿੱਸੇ ਵਿੱਚ ਵੇਚੀ ਜਾ ਰਹੀ ਹੈ, ਆਜ਼ਮਾਈ ਹੋਈ ਆਨਲਾਈਨ ਟਾਈਮਡ ਟੈਂਡਰ ਪ੍ਰਣਾਲੀ ਨਾਲ। ਇਹ ਕੈਨੇਡਾ ਦੇ ਸਭ ਤੋਂ ਮਨਚਾਹੇ ਖੇਤੀਬਾੜੀ ਵਾਲੇ ਇਲਾਕਿਆਂ ਵਿੱਚੋਂ ਇੱਕ ਪ੍ਰਾਈਮ ਜ਼ਮੀਨ ਲੈਣ ਦਾ ਇੱਕ ਵਿਰਲਾ ਮੌਕਾ ਹੈ। C L H bid dot com ਦੀ ਅਨੋਖੀ ਆਨਲਾਈਨ ਟਾਈਮਡ ਟੈਂਡਰ ਪ੍ਰਣਾਲੀ ਹਰ ਪ੍ਰੇਰਿਤ ਖਰੀਦਦਾਰ ਨੂੰ ਬਰਾਬਰ ਦਾ ਮੌਕਾ ਦਿੰਦੀ ਹੈ ਅਤੇ ਮਨ ਦੀ ਸ਼ਾਂਤੀ ਵੀ, ਕਿਉਂਕਿ ਤੁਹਾਨੂੰ ਅਗਲੇ ਪ੍ਰੇਰਿਤ ਖਰੀਦਦਾਰ ਤੋਂ ਸਿਰਫ ਇੱਕ ਕਲਿੱਕ ਉੱਪਰ ਬੋਲੀ ਲਗਾਉਣੀ ਪੈਂਦੀ ਹੈ। ਓਕਨਾਗਨ ਘਾਟੀ ਦੇ ਦਿਲ ਵਿੱਚ ਆਪਣਾ ਭਵਿੱਖ ਬਣਾਉਣ ਦਾ ਇਹ ਮੌਕਾ ਨਾ ਗਵਾਓ। ਅੱਜ ਹੀ C L H bid dot com ਤੇ ਜਾਓ ਅਤੇ ਕੱਲ੍ਹ ਲਈ ਆਪਣੀ ਯੋਜਨਾ ਸ਼ੁਰੂ ਕਰੋ।